ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਹਾਜ਼ਰ ਹੋਏ ਹਾਂ ਮੁਲਾਜ਼ਮਾਂ ਦੇ ਲਈ ਵੱਡੀ ਅਪਡੇਟ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ। ਪੰਜਾਬ ਦੇ ਜਿਹੜੇ ਮੁਲਾਜ਼ਮ ਜੋ ਕਿ ਵੱਖ-ਵੱਖ ਭਰਤੀਆਂ ਨੂੰ ਲੈ ਕੇ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜੋ ਕਿ ਲੰਮਾ ਸੰਘਰਸ਼ ਕਰਦੇ ਆ ਰਹੇ ਨੇ, ਹੁਣ ਸੰਘਰਸ਼ ਨੂੰ ਹੋਰ ਜ਼ਿਆਦਾ ਤਿੱਖਾ ਕੀਤਾ ਜਾਵੇਗਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿੱਥੇ ਵੱਖ-ਵੱਖ ਭਰਤੀਆਂ ਜਿਵੇਂ ਕਿ ਈਟੀਟੀ ਸੈਂਤੀ ਸੌ ਚਾਰ, ਛਿਆਹਠ ਸੌ ਪੈਂਤੀ, ਅੱਠ ਸੌ ਨੜਿਨਵੇਂ, ਇਹਨਾਂ ਮੁੱਦਿਆਂ ਦੇ ਉੱਪਰ ਜਿਹੜਾ ਹੈ ਸੰਘਰਸ਼ ਚੱਲ ਰਿਹਾ ਹੈ, ਉੱਥੇ ਹੀ ਦੋ ਪੁਆਇੰਟ ਉਣਾਹਠ ਫੈਕਟਰ ਓਪੀਐਸ ਨੂੰ ਬਹਾਲ ਕਰਾਉਣਾ ਤੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਵਾਉਣਾ, ਪੁਰਾਣੇ ਬਕਾਏ ਨੂੰ ਰਿਲੀਜ਼ ਕਰਾਉਣਾ ਅਤੇ ਹੋਰ ਵੱਖ-ਵੱਖ ਮੁੱਦਿਆਂ ਦੇ ਉੱਪਰ ਜਿਹੜਾ ਹੈ ਸੰਘਰਸ਼ ਮੁਲਾਜ਼ਮਾਂ ਦੇ ਵੱਲੋਂ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਹੈ। ਹੁਣ ਇਸ ਸੰਘਰਸ਼ ਨੂੰ ਵੀ ਜਿਹੜਾ ਹੋਰ ਜ਼ਿਆਦਾ ਤੇਜ਼ ਦੇਖਣ ਨੂੰ ਮਿਲ ਸਕਦਾ ਹੈ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿੱਛੇ ਜਿੱਥੇ ਜਿੱਥੋਂ ਕਿ ਜਿਹੜਾ ਸੰਘਰਸ਼ ਜਿਹੜਾ ਚੱਲਦਾ ਹੈ ਉਹ ਕੀਤਾ ਗਿਆ ਸੀ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਨੂੰ ਲੈ ਕੇ ਕੀਤਾ ਗਿਆ ਸੀਗਾ, ਉੱਥੇ ਹੀ ਹੁਣ ਇੱਕ ਹੋਰ ਪ੍ਰੋਗਰਾਮ ਜਿਹੜਾ ਉਹਨਾਂ ਦੇ ਵੱਲੋਂ ਉਲੀਕਿਆ ਗਿਆ ਸੀਗਾ, ਜਿਹੜਾ ਕਿ ਪੰਜਾਬ ਦੇ ਮੁਲਾਜ਼ਮਾਂ ਦੇ ਵੱਲੋਂ। ਸੋ ਇਸ ਦੀ ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਇਸ ਚੈਨਲ ਤੇ ਵੀਡੀਓ ਦੇ ਰਾਹੀਂ ਦਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰ ਲੈਣਾ ਜੀ। ਸੋ ਦੋਸਤੋ, ਦੱਸ ਦਈਏ ਜਿਹੜਾ ਸਿੱਖਿਆ ਵਿਭਾਗ ਦੇ ਵੱਲੋਂ ਰੀਕਾਸਟ ਸੂਚੀਆਂ ਦੇ ਨਾਮ ਦੇ ਹੇਠ ਨਵੀਂ ਮੈਟ੍ਰਿਕ ਦੇ ਵਿੱਚੋਂ ਸੈਂਤੀ ਸੌ ਚਾਰ ਮਾਸਟਰ ਅਤੇ ਛਿਆਹਠ ਸੌ ਪੈਂਤੀ ਈਟੀਟੀ ਅਤੇ ਅੱਠ ਸੌ ਨੜਿਨਵੇਂ ਅੰਗਰੇਜ਼ੀ ਵਿਸ਼ੇ ਦੀਆਂ ਭਰਤੀਆਂ ਦੇ ਸੈਂਕੜੇ ਹੀ ਅਧਿਆਪਕਾਂ ਨੂੰ ਬਾਹ ਜਿਹੜਾ ਕਿ ਬਾਹਰ ਕਰ ਦਿੱਤਾ ਗਿਆ ਸੀ, ਗਹਿਰੀ ਜਿਹੜੀ ਪਰੇਸ਼ਾਨੀ ਦੇ ਵਿੱਚ ਧੱਕ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਅਪ੍ਰੈਲ ਮਹੀਨਾ ਬੀਤਣ ਦੇ ਬਾਵਜੂਦ ਵੀ ਹਾਲੇ ਤੱਕ ਬਦਲੀਆਂ ਦੀਆਂ ਬੜੀਆਂ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਹੈ ਅਤੇ ਨਾ ਹੀ ਹੁਣ ਵੱਖ-ਵੱਖ ਕਾਰਨਾਂ ਦੀਆਂ ਕਾਰਨਾਂ ਕਰਕੇ ਜਿਹੜੀਆਂ ਤਰੱਕੀਆਂ ਨੂੰ ਨੇਪਰੇ ਚਾੜ੍ਹਿਆ ਗਿਆ ਹੈ। ਸਿੱਖਿਆ ਵਿਭਾਗ ਦੀਆਂ ਜਿਹੜੀਆਂ ਨਾਕਾਮੀਆਂ ਦੇ ਖਿਲਾਫ ਇਕਜੁੱਟ ਹੋ ਕੇ ਸੰਘਰਸ਼ ਦੇ ਲਈ ਫੈਸਲੇ ਤਹਿਤ ਡੈਮੋਕ੍ਰੈਟਿਕ ਟੀਚਰ ਫਰੰਟ, ਜਿਸ ਨੂੰ ਅਸੀਂ ਡੀਟੀਐਫ ਦੇ ਨਾਲ ਨਾਲ ਜਾਣਦੇ ਹਾਂ, ਉਹਨਾਂ ਦੇ ਵੱਲੋਂ ਛਿਆਹਠ ਸੌ ਪੈਂਤੀ ਈਟੀਟੀ ਟੀਚਰ ਯੂਨੀਅਨ ਅਤੇ ਇਕਤਾਲੀ ਮਾਸਟਰ ਕੈਡਰ ਯੂਨੀਅਨ ਦੇ ਵੱਲੋਂ ਚਾਰ ਮਈ ਨੂੰ, ਯਾਨੀ ਕਿ ਅੱਜ ਚਾਰ ਮਈ ਨੂੰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਗੰਭੀਰਪੁਰਾ ਵਿਖੇ ਚੇਤਾਵਨੀ ਮਾਰਚ ਕੱਢਿਆ ਜਾਵੇਗਾ। ਇਸ ਸੰਬੰਧੀ ਜਿਹੜਾ ਕਿ ਬਿਆਨ ਜਾਰੀ ਕਰਦੇ ਹੋਏ ਡੀਐਫ ਦੇ ਸੂਬਾ ਪ੍ਰਧਾਨ ਦੇ ਵੱਲੋਂ ਇੱਥੇ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਹੈ ਕਿ ਛਿਆਹਠ ਸੌ ਪੈਂਤੀ ਈਟੀ ਯੂਨੀਅਨ ਦੇ ਸੂਬਾ ਪ੍ਰਧਾਨ ਦੀਪਕ ਕੰਬੋਜ ਨੇ ਸੂਬਾ ਆਗੂ ਸੁਰਿੰਦਰ ਕੰਬੋਜ, ਇਕਤਾਲੀ ਮਾਸਟਰ ਕੈਡਰ ਯੂਨੀਅਨ ਦੇ ਸੂਬਾ ਬਲਕਾਰ ਜਿਹੜੇ ਕਿ ਤੇ ਸੰਦੀਪ ਗਿੱਲ ਨੇ ਮੰਗ ਕੀਤੀ ਹੈ ਕਿ ਨਿਯੁਕਤੀਆਂ ਸੂਚੀਆਂ ਰਿਕਾਸਟ ਹੋਣ ਕਰਕੇ ਸੂਚੀਆਂ ਦੇ ਵਿੱਚੋਂ ਬਾਹਰ ਕੀਤੇ ਗਏ ਕੈਡਰਾਂ ਦੇ ਸੈਂਕੜੇ ਅਧਿਆਪਕਾਂ ਦੀ ਸੂਚੀ ਤੱਕ ਦੀ ਨੌਕਰੀ ਹੈ ਅਤੇ ਜਿਹੜੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਵੇ ਅਤੇ ਭਵਿੱਖ ਨੂੰ ਪੂਰਨ ਸੁਰੱਖਿਅਤ ਕੀਤਾ ਜਾਵੇ। ਇਸ ਤੋਂ ਇਲਾਵਾ ਆਪਣੇ ਘਰਾਂ ਤੋਂ ਸੈਂਕੜੇ ਕਿਲੋਮੀਟਰ ਦੂਰ ਬੈਠੇ ਸੇਵਾਵਾਂ ਨਿਭਾ ਰਹੇ ਛਿਆਹਠ ਸੌ ਪੈਂਤੀ ਈਟੀਟੀ ਜਿਹੜੇ ਇਕਤਾਲੀ ਇਕਾਹਠ ਅਤੇ ਤੇਈ ਬਾਨਵੇਂ ਮਾਸਟਰ ਕੈਡਰ ਪੱਖਪਾਤੀ ਜਿਹੜੇ ਸਟੇਸ਼ਨ ਚੋਣ ਨੀਤੀ ਦਾ ਸ਼ਿਕਾਰ ਈਟੀ ਜੋ ਮਾਸਟਰ ਅਤੇ ਮਾਸਟਰ ਕੈਡਰ ਦੇ ਜੋ ਲੈਕਚਰਰ ਪ੍ਰਮੋਟ ਕਾਰਡ ਨੇ ਅਧਿਆਪਕ ਹੈ, ਉਹਨਾਂ ਦੇ ਵਿੱਚ ਇਹ ਵੀ ਛੂਟ ਪ੍ਰਾਪਤ ਕੈਟਾਗਰੀਆਂ ਦੇ ਲਈ ਬਿਨਾਂ ਸ਼ਰਤ ਬਦਲੀ ਦਾ ਵਿਸ਼ਾ ਜਿਹੜਾ ਹੈ, ਵਿਸ਼ੇਸ਼ ਮੌਕਾ ਜਿਹੜਾ ਹੈ ਉਹ ਦੇਣ ਦੀ ਗੱਲ ਇੱਥੇ ਕੀਤੀ ਗਈ ਹੈ ਅਤੇ ਬਾਕੀ ਜਿਹੜੇ ਅਧਿਆਪਕਾਂ ਦੇ ਲਈ ਵੀ ਜਿਹੜੇ ਆਮ ਬਦਲੀਆਂ ਨੇ ਦੋ ਹਜ਼ਾਰ ਪੱਚੀ ਦੀ ਇਹ ਪ੍ਰਕਿਰਿਆ ਸ਼ੁਰੂ ਕਰਨ ਦੀ ਮੰਗ ਇੱਥੇ ਕੀਤੀ ਗਈ ਹੈ। ਅਧਿਆਪਕ ਆਗੂਆਂ ਨੇ ਚੇਤਾਵਨੀ ਦਿੱਤੀ ਹੈਗੀ ਹੈ ਕਿ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਦੇ ਵੱਲੋਂ ਅਧਿਆਪਕਾਂ ਦੇ ਵਿੱਤੀ ਅਤੇ ਵਿਭਾਗੀ ਮਸਲੇ ਹੱਲ ਨਾ ਕਰਨ ਤੇ ਸੰਬੰਧੀ ਇਸ ਵਿੱਚ ਜੋ ਸੰਘਰਸ਼ ਹੈ, ਇਸ ਦੇ ਵਿੱਚ ਹੋਰ ਜ਼ਿਆਦਾ ਤੇਜ਼ੀ ਲਿਆਂਦੀ ਜਾਵੇਗੀ। ਜੇਕਰ ਜਿਹੜਾ ਹੱਲ ਨਾ ਕੀਤੇ ਗਏ ਤਾਂ ਇੱਥੇ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਾਹਮਣੇ ਇਹਨਾਂ ਦਾ ਕਾਡਰਾਂ ਦੇ ਵੱਲੋਂ ਜਿਹੜੀਆਂ ਵੱਡੀਆਂ ਮੁਸੀਬਤਾਂ ਵੀ ਜਿਹੜੀਆਂ ਖੜ੍ਹੀਆਂ ਕੀਤੀਆਂ ਜਾ ਸਕਦੀਆਂ ਨੇ। ਸੋ ਇਹ ਮੁਸੀਬਤਾਂ ਕੀ ਹੋਣਗੀਆਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਹੋਰ ਕੋਈ ਅਪਡੇਟ ਪਾਉਣ ਦੇ ਲਈ ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।